ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਡਾ ਸਾਰਿਆਂ ਦਾ Hukamnama Insights ਵਿੱਚ ਨਿੱਘਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਵਿਸ਼ਾ ਹੈ ਨਾ, ਇਹ ਸਾਧ ਸੰਗਤ ਜੀ ਵੱਲੋਂ ਹੀ ਬੇਨਤੀ ਆਈ ਸੀ ਇਸ ਤੇ ਵਿਚਾਰ ਕਰਨ ਦੀ, ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਇੱਕ ਬਹੁਤ ਹੀ ਕਹਿ ਲਓ ਡੂੰਘੇ ਵਿਸ਼ੇ ਤੇ ਗੱਲ ਕਰਾਂਗੇ।
ਹਾਂਜੀ।
ਵਿਸ਼ਾ ਹੈ ਅੰਤਿਮ ਚਿੰਤਨ, ਸਾਡੀ ਆਖਰੀ ਸੋਚ ਸਾਡੇ ਅਗਲੇ ਸਫ਼ਰ ਦਾ ਰਾਹ ਕਿਵੇਂ ਬਣਦੀ ਹੈ।
ਵਾਹਿਗੁਰੂ, ਸੱਚਮੁੱਚ ਇਹ ਇੱਕ ਅਜਿਹਾ ਸਵਾਲ ਹੈ ਜਿਹੜਾ ਸਾਨੂੰ ਮਤਲਬ ਆਪਣੇ ਅੰਦਰ ਝਾਤ ਪਵਾਉਂਦਾ ਹੈ, ਹੈ ਨਾ?
ਬਿਲਕੁਲ ਜੀ।
ਅਸੀਂ ਸਾਰੀ ਜ਼ਿੰਦਗੀ ਐਸ ਭੱਜ ਦੌੜ ਵਿੱਚ ਲੱਗੇ ਰਹਿੰਦੇ ਹਾਂ, ਪਰ ਅੰਤਲਾ ਪਲ, ਉਸ ਵੇਲੇ ਸਾਡੀ ਸੁਰਤ ਕਿੱਥੇ ਹੈ, ਸਾਡੀ ਚੇਤਨਾ ਕਿੱਥੇ ਜੁੜੀ ਹੈ, ਇਹਦਾ ਸਾਡੇ ਅਗਲੇ ਸਫ਼ਰ ਤੇ ਬਹੁਤ ਗਹਿਰਾ ਅਸਰ ਪੈਂਦਾ।
ਹੂੰ
ਤੇ ਇਸੇ ਸੱਚਾਈ ਨੂੰ ਦੇਖੋ ਭਗਤ ਤ੍ਰਿਲੋਚਨ ਜੀ ਨੇ ਬੜੇ ਸੋਹਣੇ, ਬੜੇ ਸਪਸ਼ਟ ਸ਼ਬਦਾਂ ਵਿੱਚ ਦੱਸਿਆ ਹੈ। ਉਹਨਾਂ ਦੀ ਬਾਣੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸੁਸ਼ੋਭਿਤ ਹੈ ਜੀ।
ਹਾਂਜੀ ਹਾਂਜੀ ਭਗਤ ਤ੍ਰਿਲੋਚਨ ਜੀ ਦੀ ਬਾਣੀ ਸਾਨੂੰ ਇਸ ਵਿਸ਼ੇ ਤੇ ਬਹੁਤ ਬਹੁਤ ਹੀ ਕੀਮਤੀ ਸੇਧ ਦਿੰਦੀ ਹੈ। ਪਰ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਨਾ, ਮੈਨੂੰ ਲੱਗਦਾ ਇੱਕ ਗੱਲ ਬੜੀ ਅਹਿਮ ਹੈ ਜਿਸ ਤੇ ਗੌਰ ਕਰਨਾ ਚਾਹੀਦਾ ਹੈ।
ਜੀ ਦੱਸੋ।
ਭਗਤ ਜੀ ਸਿਰਫ ਇਹ ਨਹੀਂ ਦੱਸ ਰਹੇ ਕਿ ਅੰਤ ਵੇਲੇ ਕੀ ਸੋਚਣਾ ਹੈ। ਮਤਲਬ ਉਹ ਤਾਂ ਜ਼ੋਰ ਇਸ ਗੱਲ ਤੇ ਦੇ ਰਹੇ ਨੇ ਕਿ ਜਿਹੜੀ ਆਖਰੀ ਸੋਚ ਹੈ ਉਹ ਕੋਈ ਅਚਾਨਕ ਨਹੀਂ ਹੋ ਜਾਂਦੀ।
ਬਿਲਕੁਲ ਨਹੀਂ।
ਉਹ ਤਾਂ ਸਾਰੀ ਉਮਰ ਦੀ ਜਿਹੜੀ ਕਮਾਈ ਹੈ, ਸਾਡਾ ਅਭਿਆਸ ਹੈ, ਸਾਡੇ ਮਨ ਦੀ ਜਿਹੜੀ ਇੱਕ ਬਿਰਤੀ ਬਣ ਜਾਂਦੀ ਹੈ, ਉਸੇ ਦਾ ਨਤੀਜਾ ਹੁੰਦੀ ਹੈ। ਕੋਈ ਆਖਰੀ ਮਿੰਟ ਦਾ ਜਾਦੂ ਨਹੀਂ ਹੈ।
ਬਿਲਕੁਲ ਸਹੀ ਫਰਮਾਇਆ ਜੀ। ਇਹ ਗੱਲ ਸਮਝਣੀ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਵਾਰ ਅਸੀਂ ਸੋਚ ਲੈਂਦੇ ਹਾਂ, ਚਲੋ ਜੀ ਸਾਰੀ ਉਮਰ ਭਾਵੇਂ ਜਿਵੇਂ ਮਰਜ਼ੀ ਜੀ ਲਿਆ, ਅੰਤ ਵੇਲੇ ਵੇਖੀ ਜਾਊ, ਕਿਸੇ ਤਰ੍ਹਾਂ ਰੱਬ ਨੂੰ ਯਾਦ ਕਰ ਲਵਾਂਗੇ।
ਹਾਂਜੀ, ਇਹੀ ਸੋਚ ਹੁੰਦੀ ਹੈ।
ਪਰ ਭਗਤ ਜੀ ਸਮਝਾ ਰਹੇ ਨੇ ਕਿ ਮਨ ਤਾਂ ਉਧਰ ਹੀ ਜਾਊਗਾ ਜਿੱਧਰ ਇਹਨੂੰ ਸਾਰੀ ਉਮਰ ਦੌੜਾਇਆ ਹੈ। ਆਓ ਆਪਾਂ ਭਗਤ ਤ੍ਰਿਲੋਚਨ ਜੀ ਦੇ ਪਾਵਨ ਸ਼ਬਦ ਦੀਆਂ ਤੁਕਾਂ ਪੜ੍ਹ ਕੇ ਵਿਚਾਰੀਏ। ਗੂਜਰੀ ਰਾਗ ਵਿੱਚ ਅੰਗ ਪੰਜ ਸੌ ਛੱਬੀ ਤੇ ਦਰਜ ਨੇ ਜੀ।
ਜੀ, ਮੈਂ ਪਹਿਲੀ ਤੁਕ ਦਾ ਪਾਠ ਕਰਦਾ ਹਾਂ ਜੀ। ਜੈਸੀ ਚਿੰਤਾ ਕਰੇ ਦਿਨੋਂ ਰਾਤ, ਤੈਸੋਂ ਹੀ ਫਲ ਪਾਵੇ।
ਵਾਹਿਗੁਰੂ, ਕਿੰਨੀ ਸੌਖੀ ਪਰ ਕਿੰਨੀ ਡੂੰਘੀ ਗੱਲ ਹੈ। ਜਿਹੋ ਜੀ ਚਿੰਤਾ, ਜਿਹੋ ਜੀ ਸੋਚ, ਜਿਹੋ ਜਿਹਾ ਖਿਆਲ ਬੰਦਾ ਦਿਨ ਰਾਤ ਆਪਣੇ ਮਨ 'ਚ ਰੱਖਦਾ ਹੈ ਨਾ, ਆਖਿਰ ਨੂੰ ਫਲ ਵੀ ਉਹੋ ਜਿਹਾ ਹੀ ਮਿਲਦਾ।
ਜੀ।
ਇਹ ਤੇ ਕੁਦਰਤ ਦਾ ਨਿਯਮ ਹੈ। ਜਿਵੇਂ ਕਹਿੰਦੇ ਆ, ਜੋ ਬੀਜੋਗੇ ਉਹੀ ਵੱਢੋਗੇ। ਜੇ ਸਾਰਾ ਦਿਨ ਦੁਨੀਆ ਦੀਆਂ ਫਿਕਰਾਂ 'ਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਸੋਚਾਂ 'ਚ ਹੀ ਗੁਆਚੇ ਰਹਾਂਗੇ, ਫਿਰ ਮਨ ਦੀ ਹਾਲਤ ਵੀ ਤੇ ਉਹੀ ਬਣ ਜਾਣੀ ਹੈ। ਸਾਡੀ ਸੋਚ ਹੀ ਤੇ ਸਾਡੀ ਕਿਸਮਤ ਬਣਾਉਂਦੀ ਹੈ।
ਬਿਲਕੁਲ ਜੀ, ਜਿਵੇਂ ਜ਼ਮੀਨ ਵਿੱਚ ਜੋ ਬੀਜ ਪਾਵਾਂਗੇ, ਫਸਲ ਤਾਂ ਉਹੀ ਮਿਲੂਗੀ। ਅੱਛਾ, ਹੁਣ ਅਗਲੀ ਤੁਕ ਹੈ ਜੀ, ਅੰਤ ਕਾਲ ਜੋ ਲక్ష్ਮੀ ਚਿਤ ਆਵੇ, ਅਗਨੀ ਜੋਨੀ ਮੈਂ ਜਾਵੇ।
ਹਾਂਜੀ, ਦੇਖੋ ਇੱਥੇ ਭਗਤ ਜੀ ਖਾਸ ਤੌਰ ਤੇ ਅੰਤ ਵੇਲੇ ਦੀ ਗੱਲ ਕਰ ਰਹੇ ਨੇ। ਉਹ ਕਹਿੰਦੇ ਨੇ ਜੇ ਜ਼ਿੰਦਗੀ ਦੇ ਆਖਰੀ ਪਲ, ਜਦੋਂ ਸਰੀਰ ਛੱਡਣ ਦਾ ਵੇਲਾ ਆਇਆ, ਉਦੋਂ ਵੀ ਮਨ 'ਚ ਮਾਇਆ, ਪੈਸਾ, ਧੇਲਾ, ਦੁਨੀਆ ਦੇ ਪਦਾਰਥ, ਲక్ష్ਮੀ ਹੀ ਯਾਦ ਆਈ।
ਹੂੰ ਜਿਸ ਪਿੱਛੇ ਸਾਰੀ ਉਮਰ ਭੱਜਦਾ ਰਿਹਾ।
ਹਾਂਜੀ, ਜਿਸ ਪਿੱਛੇ ਸਾਰੀ ਉਮਰ ਖਪਦਾ ਰਿਹਾ, ਤੇ ਫਿਰ ਉਸ ਜੀਵ ਦਾ ਅਗਲਾ ਸਫ਼ਰ ਅਗਨੀ ਜੋਨੀ ਵਿੱਚ ਹੁੰਦਾ ਹੈ।
ਹੁਣ ਇਹ ਅਗਨੀ ਜੋਨੀ ਸਿਰਫ ਮੁੜ-ਮੁੜ ਜੰਮਣਾ ਹੀ ਨਹੀਂ, ਇਹ ਉਸ ਤ੍ਰਿਸ਼ਨਾ ਦੀ ਅੱਗ ਵੀ ਹੈ ਜਿਹੜੀ ਕਦੇ ਬੁਝਦੀ ਨਹੀਂ।
ਅੱਛਾ।
ਉਹ ਦੁੱਖਾਂ ਦਾ, ਉਹ ਬੇਚੈਨੀ ਦਾ ਚੱਕਰ ਹੈ ਜਿਸ ਵਿੱਚ ਜੀਵ ਮਾਇਆ ਦੀ ਪਕੜ ਕਰਕੇ, ਆਪਣੀਆਂ ਅਧੂਰੀਆਂ ਖਾਹਿਸ਼ਾਂ ਕਰਕੇ ਫਸਿਆ ਰਹਿੰਦਾ ਹੈ। ਐ ਸਮਝੋ ਜਿਵੇਂ ਕੋਈ ਭਟਕਦੀ ਰੂਹ ਹੋਵੇ ਜਿਸ ਨੂੰ ਸਕੂਨ ਨਾ ਮਿਲਦਾ ਹੋਵੇ।
ਭਾਵ ਕਿ ਜਿਸ ਚੀਜ਼ ਨਾਲ ਸਾਰੀ ਉਮਰ ਮੋਹ ਪਾਈ ਰੱਖਿਆ, ਅੰਤ ਵੇਲੇ ਵੀ ਉਹੀ ਉਹੀ ਬੰਧਨ ਬਣ ਗਿਆ।
ਉਹੀ ਰੋਕ ਬਣ ਗਿਆ।
ਪਰ ਭਗਤ ਜੀ ਇੱਥੇ ਆਸ ਵੀ ਦਿੰਦੇ ਨੇ। ਅਗਲੀ ਤੁਕ ਹੈ ਜੀ, ਅੰਤ ਕਾਲੀ ਜੋ ਕੇਸਵ ਸਿਮਰੈ, ਐਸੀ ਚਿੰਤਾ ਮੈਂ ਜਨਮ ਨ ਲੈਵੈਂ। ਇੱਕ
ਵਾਹ ਜੀ ਵਾਹ, ਇਹ ਹੈ ਅਸਲ ਰਾਹ, ਇਹ ਹੈ ਅਸਲ ਉਮੀਦ। ਭਗਤ ਜੀ ਕਹਿੰਦੇ ਨੇ ਜੇ ਕੋਈ ਬੰਦਾ ਅੰਤ ਵੇਲੇ, ਆਖਰੀ ਸਾਹਾਂ ਵੇਲੇ ਕੇਸ਼ਵ ਭਾਵ ਵਾਹਿਗੁਰੂ ਦਾ, ਪਰਮਾਤਮਾ ਦਾ ਸਿਮਰਨ ਕਰਦਾ ਹੈ, ਉਹਦੀ ਯਾਦ 'ਚ ਜੁੜਦਾ ਹੈ, ਤਾਂ ਅਜਿਹੀ ਚੰਗੀ ਚਿੰਤਾ, ਅਜਿਹੀ ਪ੍ਰਭੂ ਵਾਲੀ ਸੁਰਤ ਵਾਲਾ ਜੀਵ ਮੁੜ ਕੇ ਜਨਮਾਂ ਦੇ ਚੱਕਰ 'ਚ
ਉਸ ਅਗਨੀ ਜੋਨੀ 'ਚ ਨਹੀਂ ਪੈਂਦਾ।
ਹਾਂਜੀ, ਉਸ ਅਗਨੀ ਜੋਨੀ ਦੇ ਗੇੜ 'ਚ ਨਹੀਂ ਪੈਂਦਾ। ਉਹ ਭਵਸਾਗਰ ਤੋਂ ਪਾਰ ਹੋ ਜਾਂਦਾ, ਉਹਨੂੰ ਮੁਕਤੀ ਮਿਲ ਜਾਂਦੀ। ਪਰ ਜਿਵੇਂ ਆਪਾਂ ਸ਼ੁਰੂ 'ਚ ਗੱਲ ਕੀਤੀ ਸੀ, ਇਹ ਕੇਸ਼ਵ ਦਾ ਸਿਮਰਨ ਕੋਈ ਆਖਰੀ ਪਲ ਦਾ ਰੱਟਾ ਨਹੀਂ ਹੈਗਾ।
ਹਾਂ, ਇਹੀ ਗੱਲ ਹੈ।
ਇਹ ਤਾਂ ਸਾਰੀ ਜ਼ਿੰਦਗੀ ਦੀ ਮਿਹਨਤ ਦਾ, ਘਾਲਣਾ ਦਾ ਫਲ ਹੈ।
ਇਹ ਸੁਣ ਕੇ ਕਈ ਵਾਰ ਇੰਜ ਲੱਗ ਸਕਦਾ ਹੈ, ਜਿਵੇਂ ਤੁਸੀਂ ਕਿਹਾ ਕਿ ਸ਼ਾਇਦ ਆਖਰੀ ਪਲ 'ਚ ਕਿਸੇ ਤਰ੍ਹਾਂ ਰੱਬ ਦਾ ਨਾਂ ਲਿਆ ਲਿਆ ਤੇ ਬਸ ਗੱਲ ਬਣ ਗਈ। ਪਰ ਕੀ ਇਹ ਸੱਚਮੁੱਚ ਸਿਰਫ ਉਸ ਪਲ ਦੀ ਗੱਲ ਹੈ ਜਾਂ ਸਾਰੀ ਜ਼ਿੰਦਗੀ ਦੇ ਅਭਿਆਸ ਦਾ ਨਿਚੋੜ ਹੈ? ਇਹ ਥੋੜ੍ਹਾ ਸੌਖਾ ਨਹੀਂ ਲੱਗਦਾ ਕਿ ਸਾਰੀ ਉਮਰ ਤੇ ਮਨ ਮਾਇਆ 'ਚ ਭੱਜਦਾ ਰਿਹਾ ਤੇ ਅੰਤ ਵੇਲੇ ਇੱਕਦਮ ਪ੍ਰਭੂ 'ਚ ਜੁੜ ਜਾਵੇ? ਇਸ ਤੇ ਥੋੜ੍ਹਾ ਹੋਰ ਚਾਨਣਾ ਪਾਓ ਜੀ।
ਇਹ ਬਹੁਤ ਬਹੁਤ ਅਹਿਮ ਸਵਾਲ ਹੈ ਜੀ, ਤੇ ਇਹਦਾ ਜਵਾਬ ਹੀ ਅਸਲ 'ਚ ਭਗਤ ਜੀ ਦੇ ਉਪਦੇਸ਼ ਦਾ ਸਾਰ ਹੈ, ਮਤਲਬ ਸਿਰੇ ਦੀ ਗੱਲ ਹੈ। ਦੇਖੋ, ਸਾਡਾ ਮਨ ਨਾ ਇੱਕ ਆਦਤ ਦਾ ਗੁਲਾਮ ਹੈ।
ਹੂੰ
ਜਿਹੋ ਜਿਹੀਆਂ ਸੋਚਾਂ ਅਸੀਂ ਵਾਰ-ਵਾਰ ਸੋਚਦੇ ਹਾਂ, ਉਹ ਸਾਡੇ ਮਨ 'ਚ ਨਾ ਡੂੰਘੀਆਂ ਲੀਹਾਂ ਪਾ ਦਿੰਦੀਆਂ, ਪੱਕੇ ਸੰਸਕਾਰ ਬਣ ਜਾਂਦੇ ਨੇ। ਜਿਵੇਂ ਪਾਣੀ ਲਗਾਤਾਰ ਪੱਥਰ ਤੇ ਵਗਦਾ ਰਹੇ ਤਾਂ ਨਿਸ਼ਾਨ ਬਣ ਜਾਂਦਾ ਨਾ।
ਜੀ ਬਿਲਕੁਲ।
ਬਸ ਉਵੇਂ ਹੀ ਸਾਡੀਆਂ ਰੋਜ਼ ਦੀਆਂ ਸੋਚਾਂ ਸਾਡੇ ਮਨ ਦੀ ਬਣਤਰ ਬਣਾਉਂਦੀਆਂ ਨੇ। ਸੋ ਜੇ ਸਾਰੀ ਉਮਰ ਮਨ ਨੂੰ ਦੁਨੀਆ ਦੇ ਪਦਾਰਥਾਂ, ਰਿਸ਼ਤਿਆਂ ਦੇ ਮੋਹ, ਈਰਖਾ, ਨਿੰਦਿਆ, ਹਉਮੈ, ਇਹਨਾਂ 'ਚ ਹੀ ਲਾਈ ਰੱਖਿਆ, ਤਾਂ ਮਨ ਇਹਨਾਂ ਚੀਜ਼ਾਂ ਦਾ ਆਦੀ ਹੋ ਜਾਂਦਾ। ਆਖਰੀ ਵੇਲੇ ਜਦੋਂ ਸਰੀਰ ਵੀ ਕਮਜ਼ੋਰ ਹੈ, ਇੰਦਰੀਆਂ ਵੀ ਸਾਥ ਛੱਡ ਰਹੀਆਂ ਹੁੰਦੀਆਂ, ਤਾਂ ਮਨ ਸੁਭਾਵਿਕ ਹੀ ਆਪਣੀ ਪੁਰਾਣੀ ਆਦਤ ਵੱਲ, ਉਹਨਾਂ ਪੁਰਾਣੇ ਸੰਸਕਾਰਾਂ ਵੱਲ ਹੀ ਭੱਜਦਾ। ਇਹਨੂੰ ਇੱਕ ਹੋਰ ਮਿਸਾਲ ਨਾਲ ਸਮਝੀਏ।
ਹਾਂਜੀ, ਜ਼ਰੂਰ।
ਜਿਵੇਂ ਇੱਕ ਦੀਵਾ ਸਾਰੀ ਰਾਤ ਜਗਦਾ ਹੈ, ਹਨਾ? ਜਦੋਂ ਉਹ ਬੁੱਝਣ ਲੱਗਦਾ ਹੈ, ਉਹਦੀ ਆਖਰੀ ਲੌ, ਆਖਰੀ ਲਾਟ ਕਿਸ ਚੀਜ਼ ਦੀ ਗਵਾਹੀ ਹੁੰਦੀ ਹੈ?
ਉਸੇ ਤੇਲ ਦੀ ਜਿਸ ਨੇ ਜਗਾਇਆ ਸੀ।
ਹਾਂਜੀ, ਉਸੇ ਤੇਲ ਜਾਂ ਘਿਓ ਦੀ ਜਿਸ ਨੇ ਉਹਨੂੰ ਸਾਰੀ ਰਾਤ ਜਗਾਈ ਰੱਖਿਆ ਸੀ। ਜੇ ਤੇਲ ਵਧੀਆ ਸੀ, ਲੌ ਸਾਫ਼ ਸੀ। ਜੇ ਤੇਲ 'ਚ ਮਿਲਾਵਟ ਸੀ, ਫਿਰ ਧੂੰਆਂ ਸੀ, ਕਾਲਖ ਸੀ। ਬਿਲਕੁਲ ਇਸੇ ਤਰ੍ਹਾਂ ਸਾਡੀ ਅੰਤਿਮ ਸੋਚ ਦੀ ਲਾਟ ਸਾਡੀ ਸਾਰੀ ਜ਼ਿੰਦਗੀ ਦੇ ਮਾਨਸਿਕ ਤੇਲ ਦੀ ਗਵਾਹੀ ਭਰਦੀ ਹੈ।
ਵਾਹ।
ਜੇ ਜ਼ਿੰਦਗੀ ਨਾਮ ਸਿਮਰਨ, ਸੇਵਾ, ਸ਼ੁਕਰਾਨੇ ਦੀ ਤੇਲ ਨਾਲ ਜਗਦੀ ਰਹੀ, ਤਾਂ ਅੰਤਿਮ ਲਾਟ ਵੀ ਪ੍ਰਭੂ ਦੀ ਯਾਦ ਵਾਲੀ ਹੋਗੀ।
ਪਰ ਜੇ ਜ਼ਿੰਦਗੀ ਮਾਇਆ, ਮੋਹ, ਹਉਮੈ ਐਸੇ ਮਿਲਾਵਟੀ ਤੇਲ ਨਾਲ ਚਲਦੀ ਰਹੀ, ਤਾਂ ਅੰਤ ਵੇਲੇ ਵੀ ਉਹੀ ਧੂਆਂ, ਉਹੀ ਕਾਲਖ, ਉਹੀ ਬੰਧਨ ਯਾਦ ਆਉਣਗੇ।
ਹੂੰ
ਇਸ ਲਈ ਭਗਤ ਜੀ ਕਹਿੰਦੇ ਨੇ ਕਿ ਰੋਜ਼ਾਨਾ ਅਭਿਆਸ ਕਰੋ, ਰੋਜ਼ ਆਪਣੇ ਮਨ ਨੂੰ ਸਾਫ਼ ਕਰੋ ਤਾਂ ਕਿ ਅੰਤਲਾ ਵੇਲਾ ਸੌਖਾ ਹੋਵੇ।
ਬਹੁਤ ਹੀ ਸੋਹਣਾ ਦ੍ਰਿਸ਼ਟਾਂਤ ਹੈ ਜੀ। ਮਤਲਬ ਇਹ ਹੋਇਆ ਕਿ ਅਸੀਂ ਹਰ ਰੋਜ਼, ਹਰ ਪਲ ਆਪਣੇ ਆਖਰੀ ਪਲ ਦੀ ਤਿਆਰੀ ਕਰ ਰਹੇ ਹਾਂ, ਭਾਵੇਂ ਸਾਨੂੰ ਪਤਾ ਹੋਵੇ ਭਾਵੇਂ ਨਾ।
ਹਾਂ, ਬਿਲਕੁਲ।
ਤੇ ਇਸੇ ਸੱਚ ਨੂੰ ਗੁਰੂ ਸਾਹਿਬਾਨ ਨੇ ਵੀ, ਮੈਂ ਦੇਖਿਆ, ਵਾਰ-ਵਾਰ ਦ੍ਰਿੜ ਕਰਵਾਇਆ ਹੈ।
ਹਾਂਜੀ, ਬਿਲਕੁਲ।
ਹੂੰ
ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਬਾਰਾਂ ਸੌ ਚੁਤਾਲੀ ਤੇ ਇਹੀ ਸਿਧਾਂਤ ਹੋਰ ਸਾਫ਼ ਕਰਦੇ ਨੇ।
ਹੂੰ ਹੂੰ ਹਾਂਜੀ ਹਾਂਜੀ
ਮਹਾਰਾਜ ਫਰਮਾਉਂਦੇ ਨੇ, ਅੰਤ ਕਾਲ ਨਰਾਇਣ ਸਿਮਰੇ, ਐਸੀ ਚਿੰਤਾ ਮਹਿ ਜਨਮ ਨ ਲੇਹ।
ਵਾਹਿਗੁਰੂ।
ਪ੍ਰਭੂ ਵਾਲੀ ਚਿੰਤਾ ਵਿੱਚ ਐਸੀ ਸੁਰਤ ਛੋਣ ਕਰਕੇ ਮੁੜ ਕੇ ਜਨਮਾਂ ਦੇ ਗੇੜ 'ਚ ਨਹੀਂ ਆਉਂਦਾ। ਗੁਰੂ ਸਾਹਿਬ ਭਗਤ ਬਾਣੀ ਤੇ ਮੋਹਰ ਲਾ ਰਹੇ ਨੇ, ਸਾਨੂੰ ਯਕੀਨ ਦਿਵਾ ਰਹੇ ਨੇ ਕਿ ਇਹੀ ਸੱਚ ਹੈ, ਇਹੀ ਅਟਲ ਨਿਯਮ ਹੈ।
ਇਹ ਕਿੰਨੀ ਤਸੱਲੀ ਵਾਲੀ ਗੱਲ ਹੈ ਕਿ ਗੁਰਬਾਣੀ 'ਚ ਸਿਧਾਂਤ ਬਾਰ-ਬਾਰ ਆਉਂਦਾ ਹੈ, ਸਾਨੂੰ ਰਾਹ ਦਿਖਾਉਂਦਾ ਹੈ। ਪਰ ਜਦੋਂ ਅਸੀਂ ਅੱਜ ਦੇ ਜ਼ਮਾਨੇ ਨੂੰ ਦੇਖਦੇ ਹਾਂ ਨਾ, ਤਾਂ ਲੱਗਦਾ ਜਿਵੇਂ ਇਸ ਉਪਦੇਸ਼ ਤੇ ਚੱਲਣਾ ਹੋਰ ਵੀ ਔਖਾ ਹੋ ਗਿਆ ਹੈ।
ਹਾਂਜੀ, ਚੁਣੌਤੀ ਤਾਂ ਹੈ।
ਜ਼ਿੰਦਗੀ ਦੀ ਰਫ਼ਤਾਰ ਬਹੁਤ ਤੇਜ਼ ਹੈ, ਹਰ ਪਾਸਿਓਂ ਧਿਆਨ ਖਿੱਚਣ ਵਾਲੀਆਂ ਚੀਜ਼ਾਂ ਆ, ਮੋਬਾਈਲ ਦੀਆਂ ਟੱਲੀਆਂ ਵੱਜਦੀਆਂ, ਸੋਸ਼ਲ ਮੀਡੀਆ ਤੇ ਬੰਦਾ ਗੁਆ ਜਾਂਦਾ, ਟੀਵੀ ਤੇ ਖਬਰਾਂ, ਬਹਿਸਾਂ, ਕੰਮ ਦਾ ਦਬਾਅ, ਇੱਕ ਦੌੜ ਲੱਗੀ ਹੋਈ ਹੈ।
ਹਾਂਜੀ, ਤੁਲਨਾ ਬਹੁਤ ਹੈ।
ਹਾਂ, ਤੁਲਨਾ। ਇੰਨੇ ਰੌਲੇ ਰੱਪੇ 'ਚ ਮਨ ਨੂੰ ਟਿਕਾ ਕੇ ਰੱਖਣਾ, ਪ੍ਰਭੂ ਵੱਲ ਲਾਉਣਾ ਕਿੰਨਾ ਮੁਸ਼ਕਿਲ ਲੱਗਦਾ ਹੈ। ਇਹ ਸਾਰਾ ਕੁਝ ਸਾਡੀ ਅੰਤਿਮ ਚਿੰਤਨ ਦੀ ਤਿਆਰੀ ਨੂੰ ਕਿਵੇਂ ਅਸਰ ਪਾ ਰਿਹਾ?
ਤੁਸੀਂ ਬਹੁਤ ਵੱਡਾ ਨੁਕਤਾ ਉਠਾਇਆ ਹੈ। ਇਹ ਅੱਜ ਦੇ ਸਮੇਂ ਦੀ ਸੱਚਾਈ ਵੀ ਹੈ ਤੇ ਚੁਣੌਤੀ ਵੀ। ਸਾਡਾ ਮਨ ਲਗਾਤਾਰ ਬਾਹਰ ਨੂੰ ਭੱਜ ਰਿਹਾ, ਬਾਹਰ ਦੀਆਂ ਚੀਜ਼ਾਂ 'ਚ ਉਲਝਿਆ ਰਹਿੰਦਾ। ਅਸੀਂ ਜਾਣੇ ਅਣਜਾਣੇ 'ਚ ਆਪਣੇ ਮਨ ਨੂੰ ਐਸੀ ਖੁਰਾਕ ਦੇ ਰਹੇ ਹਾਂ ਜਿਹੜੀ ਸਾਨੂੰ ਰੱਬ ਤੋਂ ਦੂਰ ਲੈ ਕੇ ਜਾ ਰਹੀ, ਜਿਹੜੀ ਸਾਡੇ ਅੰਦਰ ਤ੍ਰਿਸ਼ਨਾ, ਬੇਚੈਨੀ, ਭਟਕਣਾ ਵਧਾ ਰਹੀ।
ਜੀ।
ਸੋਸ਼ਲ ਮੀਡੀਆ ਤੇ ਦੂਜਿਆਂ ਦੀਆਂ ਜ਼ਿੰਦਗੀਆਂ ਦੇਖ ਕੇ ਕਈ ਵਾਰੀ ਆਪਣੇ ਅੰਦਰ ਕਮੀ ਲੱਗਦੀ ਹੈ, ਈਰਖਾ ਆ ਜਾਂਦੀ ਹੈ। ਖਬਰਾਂ ਦੇਖ ਕੇ ਡਰ, ਫਿਕਰ ਜਾਂ ਗੁੱਸਾ ਆਉਂਦਾ ਹੈ। ਮਨੋਰੰਜਨ ਦੇ ਨਾਂ ਤੇ ਵੀ ਕਈ ਵਾਰ ਐਸੀਆਂ ਚੀਜ਼ਾਂ ਦੇਖ ਸੁਣ ਲੈਂਦੇ ਹਾਂ ਜੋ ਮਨ ਨੂੰ ਹੋਰ ਮੈਲਾ ਕਰਦੀਆਂ। ਸਾਨੂੰ ਇਹ ਗੱਲ ਪੱਲੇ ਬੰਨ੍ਹ ਲੈਣੀ ਚਾਹੀਦੀ ਹੈ ਕਿ ਸਾਡੀ ਆਖਰੀ ਸੋਚ ਕਿਸੇ ਹਸਪਤਾਲ ਦੀ ਮਸ਼ੀਨ ਨੇ ਨਹੀਂ ਤੈਅ ਕਰਨੀ,
ਹਾਂ, ਜਾਂ ਡਾਕਟਰ ਨੇ।
ਨਾ ਕਿਸੇ ਡਾਕਟਰ ਦੇ ਕਹਿਣ ਨਾਲ ਤੈਅ ਹੋਣੀ ਹੈ। ਉਹ ਤਾਂ ਸਾਡੀ ਆਪਣੀ ਰੋਜ਼ ਦੀ ਮਾਨਸਿਕ ਖੁਰਾਕ, ਸਾਡੇ ਸੰਸਕਾਰਾਂ, ਸਾਡੀਆਂ ਆਦਤਾਂ ਦਾ ਹੀ ਸਿੱਟਾ ਹੋਵੇਗੀ। ਜੇ ਅਸੀਂ ਦਿਨ ਭਰ ਆਪਣੇ ਮਨ ਨੂੰ ਐਸੇ ਕੂੜ ਕਬਾੜ ਨਾਲ ਭਰਦੇ ਰਵਾਂਗੇ ਤਾਂ ਅੰਤ ਵੇਲੇ ਅੰਮ੍ਰਿਤ ਕਿੱਥੋਂ ਮਿਲ ਜਾਊਗਾ? ਕਿਵੇਂ ਉਮੀਦ ਰੱਖ ਸਕਦੇ ਹਾਂ?
ਤਾਂ ਫਿਰ ਇਸ ਦਾ ਹੱਲ ਕੀ ਹੈ? ਮਤਲਬ ਇਸ ਭਟਕਣਾ ਭਰੇ ਮਾਹੌਲ ਵਿੱਚ ਰਹਿੰਦਿਆਂ ਹੋਇਆਂ ਅਸੀਂ ਆਪਣੇ ਮਨ ਨੂੰ ਕਿਵੇਂ ਟ੍ਰੇਨ ਕਰੀਏ, ਕਿਵੇਂ ਸਿਖਾਈਏ ਕਿ ਉਹ ਅੰਤ ਸਮੇਂ ਕੇਸਵ ਦਾ ਸਿਮਰਨ ਕਰ ਸਕੇ?
ਗੁਰਬਾਣੀ ਸਾਨੂੰ ਕੀ ਰਾਹ ਦੱਸਦੀ ਹੈ ਇਸ ਬਾਰੇ?
ਗੁਰਬਾਣੀ ਸਾਨੂੰ ਬਹੁਤ ਸਾਫ਼, ਬਹੁਤ ਸਿੱਧਾ ਤੇ ਅਮਲੀ ਰਾਹ ਦੱਸਦੀ ਹੈ। ਇਹ ਕੋਈ ਹਵਾਈ ਗੱਲਾਂ ਨਹੀਂ, ਬਲਕਿ ਰੋਜ਼ਾਨਾ ਜ਼ਿੰਦਗੀ 'ਚ ਅਪਣਾਉਣ ਵਾਲੇ ਕੰਮ ਨੇ। ਸਭ ਤੋਂ ਪਹਿਲਾਂ ਤੇ ਸਭ ਤੋਂ ਜ਼ਰੂਰੀ ਹੈ ਨਾਮ ਸਿਮਰਨ ਦਾ ਅਭਿਆਸ।
ਜੀ।
ਇਹ ਸਿਰਫ ਬਹਿ ਕੇ ਮਾਲਾ ਫੇਰਨਾ ਜਾਂ ਕੁਝ ਮਿੰਟ ਨਾਮ ਜਪਣਾ ਹੀ ਨਹੀਂ, ਹਾਲਾਂਕਿ ਇਹ ਵੀ ਜ਼ਰੂਰੀ ਹੈ, ਪਰ ਇਹਦਾ ਅਸਲ ਮਤਲਬ ਹੈ ਰੱਬ ਦੀ ਯਾਦ ਨੂੰ ਹਰ ਵੇਲੇ, ਹਰ ਕੰਮ 'ਚ, ਹਰ ਸਾਹ ਨਾਲ ਚੇਤੇ ਰੱਖਣ ਦੀ ਕੋਸ਼ਿਸ਼ ਕਰਨੀ, ਜਿਹਨੂੰ ਅਜਪਾ ਜਾਪ ਕਹਿੰਦੇ ਆ।
ਹੂੰ
ਨਾਮ ਸਿਮਰਨ ਇੱਕ ਐਂਕਰ ਵਾਂਗ ਹੈ, ਇੱਕ ਲੰਗਰ ਵਾਂਗ, ਜਿਹੜਾ ਸਾਡੇ ਮਨ ਨੂੰ ਦੁਨੀਆ ਦੀਆਂ ਖਿੱਚਾਂ ਤੋਂ ਮੋੜ ਕੇ ਰੱਬ ਨਾਲ ਜੋੜਦਾ। ਜਿਵੇਂ ਜਿਵੇਂ ਅਸੀਂ ਅਭਿਆਸ ਕਰਦੇ ਹਾਂ, ਮਨ ਸ਼ਾਂਤ ਹੁੰਦਾ, ਟਿਕਾਊ ਚ ਆਉਂਦਾ।
ਠੀਕ ਹੈ।
ਦੂਜਾ ਅਹਿਮ ਪਹਿਲੂ ਹੈ ਸਤਸੰਗਤ। ਗੁਰੂ ਸਾਹਿਬ ਨੇ ਸੰਗਤ ਦੀ ਬਹੁਤ ਮਹਿਮਾ ਗਾਈ ਹੈ। ਸਤਸੰਗਤ ਉਹ ਥਾਂ ਹੈ ਜਿੱਥੇ ਸਾਨੂੰ ਗੁਰਬਾਣੀ ਸੁਣਨ, ਸਮਝਣ, ਵਿਚਾਰਨ ਦਾ ਮੌਕਾ ਮਿਲਦਾ, ਜਿੱਥੇ ਗੁਰਮੁਖ ਪਿਆਰਿਆਂ ਦਾ ਸਾਥ ਮਿਲਦਾ। ਉਹਨਾਂ ਦੀ ਸੰਗਤ 'ਚ ਸਾਡੀ ਸੋਚ ਬਦਲਦੀ ਹੈ, ਸਾਨੂੰ ਚੰਗੇ ਪਾਸੇ ਲੱਗਣ ਦੀ ਪ੍ਰੇਰਣਾ ਮਿਲਦੀ।
ਹਾਂਜੀ।
ਅੱਜਕੱਲ ਜੇ ਰੋਜ਼ ਗੁਰਦੁਆਰਾ ਸਾਹਿਬ ਜਾਣਾ ਔਖਾ ਵੀ ਲੱਗੇ, ਤਾਂ ਆਨਲਾਈਨ ਕੀਰਤਨ ਸੁਣਨਾ, ਗੁਰਮਤ ਵਿਚਾਰ ਸੁਣਨਾ ਜਾਂ ਗੁਰਮੁਖਾਂ ਨਾਲ ਫੋਨ ਤੇ ਗੱਲ ਕਰ ਲੈਣੀ, ਇਹ ਵੀ ਸੰਗਤ ਦਾ ਹੀ ਰੂਪ ਹੈ।
ਹਾਂਜੀ। ਬਿਲਕੁਲ।
ਜ਼ਰੂਰੀ ਇਹ ਹੈ ਕਿ ਅਸੀਂ ਆਪਣੇ ਆਪ ਨੂੰ ਐਸੇ ਮਾਹੌਲ ਨਾਲ ਜੋੜੀਏ ਜਿਹੜਾ ਸਾਨੂੰ ਰੱਬ ਵੱਲ ਪ੍ਰੇਰੇ।
ਤੇ ਸੇਵਾ ਦਾ ਕੀ ਰੋਲ ਹੈ ਇਸ ਸਾਰੇ ਅਭਿਆਸ ਵਿੱਚ? ਸੇਵਾ ਦਾ ਕੀ ਮਹੱਤਵ ਹੈ?
ਸੇਵਾ, ਖਾਸ ਕਰਕੇ ਜਿਹੜੀ ਨਿਸ਼ਕਾਮ ਹੋਵੇ, ਨਿਮਰਤਾ ਨਾਲ ਕੀਤੀ ਹੋਵੇ, ਉਹਦਾ ਇਸ ਸਫ਼ਰ 'ਚ ਬਹੁਤ ਵੱਡਾ ਹਿੱਸਾ ਹੈ।
ਹਾਂਜੀ।
ਸੇਵਾ ਸਾਡੇ ਅੰਦਰੋਂ ਸਭ ਤੋਂ ਵੱਡੇ ਰੋਗ ਹਉਮੈ, ਯਾਨੀ ਮੈਂ, ਮੇਰੀ, ਹੰਕਾਰ ਨੂੰ ਕੱਟਦੀ ਹੈ।
ਅੱਛਾ ਜੀ।
ਜਿੰਨਾ ਚਿਰ ਸਾਡੇ ਅੰਦਰ ਹਉਮੈ ਹੈ, ਓਨਾ ਚਿਰ ਮਨ ਸਾਫ਼ ਨਹੀਂ ਹੋ ਸਕਦਾ, ਓਨਾ ਚਿਰ ਰੱਬ ਦਾ ਵਾਸਾ ਨਹੀਂ ਹੋ ਸਕਦਾ। ਹਉਮੈ ਹੀ ਤੇ ਸਾਰੇ ਬੰਧਨਾਂ ਦੀ ਜੜ ਹੈ। ਜਦੋਂ ਅਸੀਂ ਨਿਮਾਣੇ ਹੋ ਕੇ ਬਿਨਾਂ ਕਿਸੇ ਫਲ ਦੀ ਆਸ ਤੋਂ ਦੂਜਿਆਂ ਦੀ ਸੇਵਾ ਕਰਦੇ ਹਾਂ, ਭਾਵੇਂ ਗੁਰੂ ਘਰ 'ਚ ਹੋਵੇ, ਸਮਾਜ 'ਚ ਹੋਵੇ ਜਾਂ ਆਪਣੇ ਘਰ 'ਚ ਹੀ ਹੋਵੇ, ਤਾਂ ਸਾਡੀ ਮੈਂ ਛੋਟੀ ਹੁੰਦੀ ਜਾਂਦੀ ਹੈ।
ਜੀ।
ਮਨ ਸਾਫ਼ ਹੁੰਦਾ, ਨਿਮਰਤਾ ਆਉਂਦੀ ਤੇ ਫਿਰ ਰੱਬ ਦੇ ਨਾਮ ਲਈ, ਉਹਦੇ ਸਿਮਰਨ ਲਈ ਮਨ 'ਚ ਥਾਂ ਬਣਦੀ ਹੈ। ਇਸ ਲਈ ਨਾਮ, ਸਤਸੰਗਤ ਤੇ ਨਿਸ਼ਕਾਮ ਸੇਵਾ, ਇਹ ਤਿੰਨੇ ਸਾਡੇ ਜ਼ਿੰਦਗੀ ਦੀ ਗੱਡੀ ਦੇ ਉਹ ਪਹੀਏ ਨੇ ਜਿਹੜੇ ਸਾਨੂੰ ਸਹੀ ਮੰਜ਼ਿਲ ਵੱਲ, ਮਤਲਬ ਪ੍ਰਭੂ ਚਿੰਤਨ ਵਾਲੀ ਆਖਰੀ ਅਵਸਥਾ ਵੱਲ ਲੈ ਕੇ ਜਾਂਦੇ ਨੇ।
ਇਸ ਦੇ ਨਾਲ ਹੀ ਚੜ੍ਹਦੀ ਕਲਾ ਦਾ ਜਿਹੜਾ ਸਿਧਾਂਤ ਹੈ, ਉਹ ਵੀ ਸ਼ਾਇਦ ਮਨ ਨੂੰ ਮਜ਼ਬੂਤ ਕਰਨ 'ਚ ਮਦਦ ਕਰਦਾ ਹੋਊਗਾ, ਖਾਸ ਕਰਕੇ ਜਦੋਂ ਔਖਾ ਵੇਲਾ ਆਂਦਾ ਜਾਂ ਅੰਤ ਸਮਾਂ ਨੇੜੇ ਹੋਵੇ।
ਯਕੀਨਨ, ਯਕੀਨਨ। ਚੜ੍ਹਦੀ ਕਲਾ ਦਾ ਸਿਧਾਂਤ ਤੇ ਸਿੱਖੀ ਦੀ ਰੀੜ੍ਹ ਦੀ ਹੱਡੀ ਹੈ। ਇਹਦਾ ਮਤਲਬ ਹੈ ਹਰ ਹਾਲ 'ਚ, ਭਾਵੇਂ ਸੁੱਖ ਹੈ ਭਾਵੇਂ ਦੁੱਖ ਹੈ, ਰੱਬ ਦੀ ਰਜ਼ਾ ਨੂੰ ਮਿੱਠਾ ਕਰਕੇ ਮੰਨਣਾ, ਉਸ ਤੇ ਭਰੋਸਾ ਰੱਖਣਾ ਤੇ ਹਮੇਸ਼ਾ ਆਸਵੰਤ ਰਹਿਣਾ।
ਜਦੋਂ ਸਾਡੇ ਮਨ 'ਚ ਇਹ ਭਰੋਸਾ ਹੁੰਦਾ ਕਿ ਜੋ ਹੋ ਰਿਹਾ ਹੈ ਵਾਹਿਗੁਰੂ ਦੀ ਰਜ਼ਾ 'ਚ ਹੋ ਰਿਹਾ ਹੈ ਤੇ ਉਹ ਭਲੀ ਕਰੇਗਾ, ਤਾਂ ਮਨ ਡੋਲਦਾ ਨਹੀਂ, ਔਖੇ ਵੇਲੇ ਵੀ ਸ਼ਾਂਤ ਰਹਿੰਦਾ, ਟਿਕਿਆ ਰਹਿੰਦਾ। ਇਹ ਮਾਨਸਿਕ ਟਿਕਾਓ ਅੰਤ ਵੇਲੇ ਬਹੁਤ ਵੱਡਾ ਸਹਾਰਾ ਬਣਦਾ। ਜਿਸ ਮਨ ਨੇ ਸਾਰੀ ਉਮਰ ਰਜ਼ਾ 'ਚ ਰਹਿਣਾ ਸਿੱਖਿਆ, ਸ਼ੁਕਰਾਨਾ ਕਰਨਾ ਸਿੱਖਿਆ, ਉਹ ਅੰਤ ਵੇਲੇ ਘਬਰਾਹਟ ਜਾਂ ਗਿਲੇ ਸ਼ਿਕਵਿਆਂ 'ਚ ਨਹੀਂ ਪਵੇਗਾ, ਸਗੋਂ ਸਹਿਜ ਹੋ ਕੇ ਰੱਬ ਦਾ ਸਿਮਰਨ ਕਰ ਸਕੇਗਾ।
ਠੀਕ ਹੈ ਜੀ।
ਇਸ ਲਈ ਅਮਲੀ ਤੌਰ ਤੇ ਸਾਨੂੰ ਕੁਝ ਗੱਲਾਂ ਆਪਣੀ ਰੋਜ਼ ਦੀ ਜ਼ਿੰਦਗੀ 'ਚ ਪੱਕੀਆਂ ਕਰਨੀਆਂ ਚਾਹੀਦੀਆਂ ਨੇ। ਪਹਿਲਾਂ ਤੇ ਨਿਤਨੇਮ, ਰੋਜ਼ ਸਵੇਰੇ ਸ਼ਾਮ ਗੁਰਬਾਣੀ ਪੜ੍ਹਨੀ ਜਾਂ ਸੁਣਨੀ। ਸਿਮਰਨ ਦਾ ਸਮਾਂ, ਦਿਨ 'ਚ ਥੋੜਾ ਸਮਾਂ, ਭਾਵੇਂ ਪੰਜ ਦਸ ਮਿੰਟ ਹੀ ਹੋਣ, ਸਿਰਫ ਨਾਮ ਸਿਮਰਨ ਲਈ ਪੱਕਾ ਕਰਨਾ।
ਜੀ।
ਫਿਰ ਆ ਡਿਜੀਟਲ ਅਨੁਸ਼ਾਸਨ, ਸਵੇਰੇ ਉੱਠਦਿਆਂ ਸਾਰ ਫੋਨ ਫੜਨ ਦੀ ਬਜਾਏ ਪਹਿਲਾਂ ਪਾਠ ਜਾਂ ਸਿਮਰਨ ਕਰਨਾ। ਰਾਤ ਨੂੰ ਸੌਣ ਲੱਗਿਆਂ ਵੀ ਫੋਨ ਦੀ ਥਾਂ ਗੁਰਬਾਣੀ ਜਾਂ ਸਿਮਰਨ ਨਾਲ ਦਿਨ ਖਤਮ ਕਰਨਾ।
ਇਹ ਬਹੁਤ ਔਖਾ ਕੰਮ ਹੈ ਅੱਜਕੱਲ।
ਔਖਾ ਹੈ, ਪਰ ਕੋਸ਼ਿਸ਼ ਕਰਨੀ ਪੈਣੀ ਹੈ। ਫਿਰ ਸੰਗਤ ਤੇ ਸੇਵਾ, ਜਿੰਨੀ ਹੋ ਸਕੇ ਸਤ ਸੰਗਤ ਤੇ ਸੇਵਾ 'ਚ ਹਿੱਸਾ ਲੈਣਾ ਤੇ ਸ਼ੁਕਰਾਨਾ, ਹਰ ਛੋਟੀ ਵੱਡੀ ਚੀਜ਼ ਲਈ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਦੀ ਆਦਤ ਪਾਉਣੀ।
ਇਹ ਸਾਰੇ ਨੁਕਤੇ ਦੱਸਦੇ ਨੇ ਕਿ ਇਹ ਇੱਕ ਲਗਾਤਾਰ ਯਾਤਰਾ ਹੈ, ਇੱਕ ਲਗਾਤਾਰ ਕੋਸ਼ਿਸ਼ ਹੈ ਆਪਣੇ ਮਨ ਨੂੰ ਸਹੀ ਪਾਸੇ ਰੱਖਣ ਦੀ। ਇਹ ਇੰਜ ਹੋ ਗਿਆ ਜਿਵੇਂ ਅਸੀਂ ਆਪਣੇ ਮਨ ਰੂਪੀ ਖੇਤ ਨੂੰ ਤਿਆਰ ਕਰ ਰਹੇ ਹੋਈਏ।
ਹਾਂਜੀ।
ਜੇ ਖੇਤ ਵਾਹਿਆ ਹੋਊ, ਪਾਣੀ ਲਾਇਆ ਹੋਊ, ਨਦੀਨ ਕੱਢੇ ਹੋਣਗੇ, ਤਾਂ ਹੀ ਤੇ ਉਹਦੇ ਵਿੱਚ ਗੁਰੂ ਦੀ ਕਿਰਪਾ, ਗੁਰਪ੍ਰਸਾਦ ਦਾ ਬੀਜ ਉੱਗੇਗਾ ਤੇ ਫਲ ਦੇਵੇਗਾ।
ਬਹੁਤ ਸੋਹਣੀ ਗੱਲ ਕਹੀ ਜੀ। ਗੁਰੂ ਦੀ ਕਿਰਪਾ ਤਾਂ ਮੀਂਹ ਵਾਂਗ ਸਭ ਤੇ ਬਰਾਬਰ ਪੈ ਰਹੀ ਹੈ, ਪਰ ਫਸਲ ਤੇ ਉਸੇ ਜ਼ਮੀਨ ਤੇ ਉਗਣੀ ਹੈ ਜਿਹੜੀ ਤਿਆਰ ਹੋਵੇ। ਸਾਡਾ ਕੰਮ ਹੈ ਆਪਣੇ ਮਨ ਰੂਪੀ ਜ਼ਮੀਨ ਨੂੰ ਨਾਮ, ਸਿਮਰਨ, ਸੇਵਾ, ਨਿਮਰਤਾ, ਸੰਗਤ ਤੇ ਸ਼ੁਕਰਾਨੇ ਨਾਲ ਤਿਆਰ ਕਰਨਾ।
ਜੀ।
ਜਦੋਂ ਮਨ ਇਸ ਤਰ੍ਹਾਂ ਤਿਆਰ ਹੋ ਜਾਂਦਾ ਤਾਂ ਅੰਤ ਵੇਲੇ ਕੇਸ਼ਵ ਦਾ ਸਿਮਰਨ ਕਰਨਾ ਕੋਈ ਜ਼ੋਰ ਲਾਉਣ ਵਾਲੀ ਗੱਲ ਨਹੀਂ ਰਹਿੰਦੀ, ਉਹ ਸੁਭਾਵਿਕ ਹੋ ਜਾਂਦਾ। ਤੇ ਫਿਰ ਗੁਰੂ ਦੀ ਅਪਾਰ ਕਿਰਪਾ ਨਾਲ ਜੀਵ ਇਸ ਭਵਸਾਗਰ ਤੋਂ ਪਾਰ ਹੋ ਜਾਂਦਾ ਹੈ।
ਸੋ ਪਿਆਰੀ ਸਾਧ ਸੰਗਤ ਜੀ, ਭਗਤ ਤ੍ਰਿਲੋਚਨ ਜੀ ਦਾ ਇਹ ਪਾਵਨ ਉਪਦੇਸ਼ ਸਾਨੂੰ ਇੱਕ ਬਹੁਤ ਹੀ ਸਾਫ਼ ਸੁਨੇਹਾ ਦੇ ਰਿਹਾ ਹੈ। ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਜੀਓ ਕਿ ਤੁਹਾਡੀ ਰੋਜ਼ ਦੀ ਸੋਚ, ਤੁਹਾਡਾ ਹਰ ਪਲ ਦਾ ਅਭਿਆਸ ਰੱਬ ਦੀ ਯਾਦ ਨਾਲ ਜੁੜਿਆ ਰਹੇ। ਆਪਣੀ ਮਾਨਸਿਕ ਖੁਰਾਕ ਦਾ ਧਿਆਨ ਰੱਖੋ। ਜਿਵੇਂ ਕਿਹਾ ਗਿਆ, ਜੋ ਨਾਮ ਸਿਮਰੈ ਸੋ ਜਨ ਨ ਮਰੈ।
ਵਾਹਿਗੁਰੂ।
ਭਾਵ ਜਿਹੜਾ ਰੱਬ ਦਾ ਨਾਮ ਸਿਮਰਦਾ, ਉਹਦੀ ਯਾਦ 'ਚ ਜੀਵਨ ਜੀਂਦਾ, ਉਹ ਆਤਮਿਕ ਤੌਰ ਤੇ ਮਰਦਾ ਨਹੀਂ। ਉਹ ਜਨਮ ਮਰਨ ਦੇ ਗੇੜ ਤੋਂ, ਉਸ ਅਗਨੀ ਜੋਨੀ ਤੋਂ ਹਮੇਸ਼ਾ ਲਈ ਛੁੱਟ ਜਾਂਦਾ। ਆਓ ਆਪਾਂ ਸਾਰੇ ਰਲ ਕੇ ਅਰਦਾਸ ਕਰੀਏ ਕਿ ਵਾਹਿਗੁਰੂ ਸਾਨੂੰ ਐਸੀ ਸਮਝ, ਐਸੀ ਤਾਕਤ ਬਖਸ਼ਣ ਕਿ ਅਸੀਂ ਐਸਾ ਜੀਵਨ ਜੀ ਸਕੀਏ ਤਾਂ ਕਿ ਜਦੋਂ ਸਾਡਾ ਆਖਰੀ ਸਾਹ ਆਵੇ ਤਾਂ ਸਾਡੇ ਦਿਲ 'ਚ, ਸਾਡੀ ਸੁਰਤ 'ਚ ਸਿਰਫ ਤੇ ਸਿਰਫ ਸੱਚਾ ਨਾਮ ਵਾਹਿਗੁਰੂ ਹੀ ਵਸਿਆ ਹੋਵੇ।
ਇਹ ਸੀ ਅੱਜ ਦਾ ਛੋਟਾ ਜਿਹਾ ਵਿਚਾਰ ਸੰਗਤ ਜੀ, ਭਗਤ ਤ੍ਰਿਲੋਚਨ ਜੀ ਦੀ ਬਾਣੀ ਦੀ ਰੋਸ਼ਨੀ ਵਿੱਚ ਅੰਤਿਮ ਚਿੰਤਨ ਦੇ ਮਹੱਤਤਾ ਤੇ।
ਉਮੀਦ ਹੈ ਇਹ ਵਿਚਾਰ ਸਾਨੂੰ ਸਾਰਿਆਂ ਨੂੰ ਆਪਣੀ ਰੋਜ਼ ਦੀ ਜ਼ਿੰਦਗੀ ਤੇ ਆਪਣੀਆਂ ਸੋਚਾਂ ਵੱਲ ਧਿਆਨ ਦੇਣ ਲਈ ਪ੍ਰੇਰੇਗਾ। ਜੇ ਤੁਸੀਂ ਕਿਸੇ ਹੋਰ ਵਿਸ਼ੇ ਤੇ ਵਿਚਾਰ ਚਰਚਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟਸ ਵਿੱਚ ਜ਼ਰੂਰ ਲਿਖਿਓ ਜੀ।
ਵਿੱਚ ਜ਼ਰੂਰ ਸਾਂਝੇ ਕਰਿਓ। ਤੁਹਾਡੇ ਵਿਚਾਰਾਂ ਤੋਂ ਸਾਨੂੰ ਸਾਰਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਵਾਹਿਗੁਰੂ ਜੀ ਦੀ ਮਿਹਰ ਸਦਾ ਤੁਹਾਡੇ ਸਾਰਿਆਂ ਤੇ ਬਣੀ ਰਹੇ। ਤੇ ਜੇ ਤੁਹਾਨੂੰ ਇਹ ਵਿਚਾਰ ਚੰਗਾ ਲੱਗਾ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਹੋਰ ਸੰਗਤ ਨਾਲ ਸ਼ੇਅਰ ਕਰਨਾ ਨਾ ਭੁੱਲਣਾ ਜੀ, ਤਾਂ ਕਿ ਵੱਧ ਤੋਂ ਵੱਧ ਸੰਗਤ ਇਸ ਲਾਹੇਵੰਦ ਵਿਚਾਰ ਨਾਲ ਜੁੜ ਸਕੇ।
ਕਦੇ ਸੋਚਿਆ ਜੇ ਸਾਡੀ ਰੋਜ਼ ਦੀ ਜ਼ਿੰਦਗੀ ਦੀ ਕਿਹੜੀ ਚਿੰਤਾ ਹੈ ਜਿਹੜੀ ਸਭ ਤੋਂ ਵੱਧ ਭਾਰੂ ਹੈ? ਕੀ ਉਹ ਸਾਨੂੰ ਕੇਸ ਵੱਲ ਲੈ ਕੇ ਜਾ ਰਹੀ ਹੈ ਜਾਂ ਕਿਤੇ ਹੋਰ? ਇਸ ਤੇ ਸੋਚਣਾ ਸ਼ਾਇਦ ਅੱਜ ਦੇ ਵਿਚਾਰ ਦਾ ਅਸਲ ਅਭਿਆਸ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।